ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਕੀਤੀ ਗਈ ਪੰਜਾਬੀ ਦੀ ਨਵੀਂ ਪਾਠ ਪੁਸਤਕ ਦੇ 18 ਨੰਬਰ ਪੈਰੇ ਤੇ ਆ ਗਏ। ਭਾਵ ਬੇਟਾ, ਇਹ ਆਪਣਾ ਪੰਜਵੇਂ ਸੈੱਟ ਦਾ ਦੂਜਾ ਪੈਰਾ ਹੈਗਾ ਆ। ਚਾਰ ਚਾਰ ਪੈਰਿਆਂ ਦਾ ਇੱਕ ਸੈੱਟ ਬਣਿਆ ਹੋਇਆ ਆ। ਤਾਂ ਆਪਾਂ ਧਿਆਨ ਦੇ ਨਾਲ ਪੜਾਂਗੇ ਪੈਰਾ। ਕਹਿੰਦਾ, ਇਹ ਮਨੁੱਖੀ ਸਰੀਰ ਦੀ ਸਭ ਤੋਂ ਉੱਤਮ ਰਚਨਾ। ਅਸਲ ਦੇ ਵਿੱਚ ਬੇਟਾ ਇਹ ਹੋਊਗਾ ਕੁਦਰਤ ਦੀ ਸਭ ਤੋਂ ਉੱਤਮ ਰਚਨਾ ਆ ਮਨੁੱਖੀ ਸਰੀਰ ਆ ਜਿਹੜਾ, ਠੀਕ ਹੈ। ਜ਼ਿੰਦਗੀ ਜਿਉਣ ਲਈ ਹੈ ਅਤੇ ਮਨੁੱਖ ਵੀ ਜਿਉਣਾ ਚਾਹੁੰਦਾ ਹੈ, ਠੀਕ ਹੈ। ਜਿਉਣ ਦਾ ਮਤਲਬ ਹੈ ਖੁਸ਼ਹਾਲ ਜ਼ਿੰਦਗੀ ਜਿਉਣਾ, ਪਰ ਕਈ ਵਾਰ ਨਿਰਾਸ਼ਾ ਸਾਨੂੰ ਘੇਰ ਲੈਂਦੀ ਹੈ। ਠੀਕ ਹੈ ਬੇਟਾ। ਅੱਗੇ ਕੀ ਕਹਿੰਦਾ? ਕਹਿੰਦਾ, ਉਹ ਕਿਹੜੀ ਕਲਾ ਹੈ ਜੋ ਕਿਸੇ ਨੂੰ ਖੁਸ਼ਹਾਲ ਜ਼ਿੰਦਗੀ ਜਿਉਣ ਵਿੱਚ ਮਦਦ ਕਰਦੀ ਹੈ? ਸਵਾਲ ਕਰਦਾ ਵੀ ਕਿਹੜੀ ਕਲਾ ਹੈ ਜਿਹੜੀ ਕਿਸੇ ਨੂੰ ਖੁਸ਼ਹਾਲ ਜ਼ਿੰਦਗੀ ਜਿਉਣ ਵਿੱਚ ਮਦਦ ਕਰਦੀ ਹੈ। ਕਹਿੰਦਾ, ਇਹ ਕਲਾ ਬਹੁਤ ਹੀ ਸਰਲ ਕਲਾ ਹੈ, ਇਹ ਬਹੁਤ ਸੌਖੀ ਆ ਕਲਾ ਕਹਿੰਦੇ। ਇਸ ਲਈ ਨਾ ਤਾਂ ਕਿਸੇ ਦੀ ਤਪੱਸਿਆ ਦੀ ਲੋੜ ਹੈ ਅਤੇ ਨਾ ਹੀ ਕਿਸੇ ਯੋਗ ਅਭਿਆਸ ਦੀ ਲੋੜ ਹੈਗੀ ਹੈ। ਖੁਸ਼ਹਾਲ ਜ਼ਿੰਦਗੀ ਜਿਉਣ ਦੀ ਗੱਲ ਕਰਦਾ ਪਿਆ ਉਹ, ਠੀਕ ਹੈ। ਕਹਿੰਦਾ, ਇਹ ਕਲਾ ਹੈ ਸਿਰਫ ਆਪਣੇ ਲਈ ਨਹੀਂ, ਦੂਜਿਆਂ ਲਈ ਜਿਉਣਾ। ਸਿਰਫ ਬੇਟਾ ਅਸੀਂ ਆਪਣੇ ਲਈ ਨਹੀਂ ਜਿਉਣਾ, ਦੂਜਿਆਂ ਲਈ ਜਦੋਂ ਜਿਵਾਂਗੇ ਤਾਂ ਫਿਰ ਅਸੀਂ ਖੁਸ਼ਹਾਲ ਜ਼ਿੰਦਗੀ ਨੂੰ ਅਟਰੈਕਟ ਕਰ ਲਵਾਂਗੇ, ਠੀਕ ਹੈ। ਜਿਵੇਂ ਸਾਰੇ ਧਰਮ ਵੀ ਦੱਸਦੇ ਆ ਵੀ ਸਾਨੂੰ ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ, ਦੂਜਿਆਂ ਲਈ ਜਿਉਣਾ ਚਾਹੀਦਾ ਹੈ, ਠੀਕ ਹੈ। ਆਪਾਂ ਅਕਸਰ ਗੱਲ ਕਰਦੇ ਹੁੰਦੇ ਆ ਵੀ ਦੂਜਾ ਤਾਂ ਕੋਈ ਹੈ ਹੀ ਨਹੀਂ, ਸਾਰੇ ਘਟਾਂ ਦੇ ਵਿੱਚ ਤਾਂ ਪਰਮਾਤਮਾ ਬੈਠਾ। ਜਦੋਂ ਅਸੀਂ ਪਰਮਾਤਮਾ ਦੀ ਮਦਦ ਕਰਾਂਗੇ, ਪਰਮਾਤਮਾ ਸਾਡੀ ਮਦਦ ਕਰੂਗਾ, ਸਾਡਾ ਜੀਵਨ ਖੁਸ਼ਹਾਲ ਹੋ ਜਾਊਗਾ, ਠੀਕ ਹੈ। ਅੱਗੇ ਕੀ ਕਹਿੰਦਾ? ਜਦੋਂ ਅਸੀਂ ਦੂਜਿਆਂ ਲਈ ਜੀਵਾਂਗੇ ਤਾਂ ਸਾਡੀ ਜ਼ਿੰਦਗੀ ਵੀ ਦੂਜਿਆਂ ਦੀ ਬਣ ਜਾਵੇਗੀ ਅਤੇ ਲੋਕ ਸਾਨੂੰ ਪਿਆਰ ਕਰਨ ਲੱਗ ਪੈਣਗੇ, ਠੀਕ ਹੈ। ਜਦੋਂ ਅਸੀਂ ਦੂਜਿਆਂ ਦੇ ਕੰਮਾਂ ਦੇ ਵਿੱਚ ਹੱਥ ਵਟਾਵਾਂਗੇ ਤਾਂ ਲੋਕੀ ਸਾਨੂੰ ਪਿਆਰ ਕਰਨ ਲੱਗ ਪੈਂਦੇ ਆ, ਠੀਕ ਹੈ, ਸਾਨੂੰ ਪਸੰਦ ਕਰਨ ਲੱਗ ਪੈਂਦੇ ਆ, ਜਿਸ ਨਾਲ ਖੁਸ਼ੀ ਦੇ ਸਾਰੇ ਦਰਵਾਜ਼ੇ ਖੁੱਲ੍ਹ ਜਾਣਗੇ। ਤਾਂ ਬੇਟਾ ਅਕਸਰ ਤੁਹਾਨੂੰ ਰੋਜ਼ ਵਿਚਾਰਾਂ 'ਚ ਦੱਸਦੇ ਆ ਨਾ ਵੀ ਸਾਨੂੰ ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ। ਜੇ ਕਿਸੇ ਦੂਜੇ ਬੱਚੇ ਕੋਲ ਪੈਨ ਪੈਨਸਲ ਹੈ ਨਹੀਂ, ਉਹਨੂੰ ਦੇ ਦੇਣਾ ਚਾਹੀਦਾ। ਕਿਸੇ ਨੂੰ ਭਾਗ ਨਹੀਂ ਕਰਨੀ ਆਉਂਦੀ, ਉਹਨੂੰ ਭਾਗ ਸਿਖਾ ਦੇਣੀ ਚਾਹੀਦੀ ਹੈ। ਤੁਸੀਂ ਆਪਣੇ ਪੱਧਰ 'ਤੇ ਇਹ ਕੰਮ ਕਰ ਸਕਦੇ ਆ। ਦੂਜੇ ਪਾਸੇ ਤੁਸੀਂ ਪੰਛੀਆਂ ਨੂੰ ਦਾਣਾ ਪਾ ਸਕਦੇ ਆ, ਠੀਕ ਹੈ। ਆਪਾਂ ਇੱਕ ਵੀਡੀਓ ਵੀ ਸਾਂਝੀ ਕੀਤੀ ਸੀ, ਹੈ ਨਾ, ਵੀ ਖੁਸ਼ਹਾਲ ਕਿਵੇਂ ਆਪਾਂ ਜਿਉਣਾ ਆ, ਤਾਂ ਉਹ ਵੀਡੀਓ ਦੇਖ ਲਓ ਵੀ ਆਪਾਂ ਕਿਵੇਂ ਮਦਦ ਕਰਨੀ ਆ ਦੂਜਿਆਂ ਦੀ, ਠੀਕ ਹੈ। ਤੁਸੀਂ ਆਪਣੇ ਲੈਵਲ 'ਤੇ ਕਿਵੇਂ ਮਦਦ ਕਰ ਸਕਦੇ ਆ। ਤਾਂ ਜਦੋਂ ਤੁਸੀਂ ਬੇਟਾ ਅਜਿਹੇ ਕੰਮ ਕਰੋਗੇ, ਪੌਦਿਆਂ ਨੂੰ ਪਾਣੀ ਲਾਓਗੇ, ਦੂਜਿਆਂ ਦੀ ਮਦਦ ਕਰੋਗੇ, ਪੰਛੀਆਂ ਨੂੰ ਪਾਣੀ ਪਾਓਗੇ, ਠੀਕ ਹੈ, ਵੱਡਿਆਂ ਦਾ ਸਤਿਕਾਰ ਕਰੋਗੇ, ਤਾਂ ਕਹਿੰਦਾ ਖੁਸ਼ੀ ਦੇ ਸਾਰੇ ਦਰਵਾਜ਼ੇ ਆ ਜਿਹੜੇ ਖੁੱਲ੍ਹ ਜਾਣਗੇ।
ਅਜਿਹੀ ਸਥਿਤੀ ਵਿੱਚ ਹੀ ਸਾਡੀ ਜ਼ਿੰਦਗੀ ਮਕਸਦਪੂਰਨ ਬਣੇਗੀ ਅਤੇ ਅਸੀਂ ਜ਼ਿੰਦਗੀ ਦੇ ਸੁੰਦਰ ਪੱਖ ਨੂੰ ਦੇਖ ਸਕਾਂਗੇ। ਠੀਕ ਹੈ ਬੇਟਾ, ਜਦੋਂ ਸਾਡੀ ਜ਼ਿੰਦਗੀ ਖੁਸ਼ਹਾਲ ਹੋਊਗੀ, ਫੇਰ ਅਸੀਂ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਨਾਲ ਸੁੰਦਰ ਪੱਖ ਨੂੰ ਦੇਖ ਸਕਾਂਗੇ। ਠੀਕ ਹੈ ਬੇਟਾ, ਅੱਗੇ ਆ ਗਿਆ ਇਸ ਪੈਰੇ ਦਾ ਪਹਿਲਾ ਸਵਾਲ। ਕਹਿੰਦਾ, ਆਦਮੀ ਕਿਹੋ ਜਿਹਾ ਜੀਵਨ ਜਿਉਣਾ ਪਸੰਦ ਕਰਦਾ ਹੈ? ਸੌਖੀ ਜ਼ਿੰਦਗੀ, ਵਿਹਲਾ ਜੀਵਨ, ਵਿਅਸਤ ਜੀਵਨ ਜਾਂ ਆਨੰਦਮਈ ਜੀਵਨ? ਹਰ ਆਦਮੀ ਬੇਟਾ ਆਨੰਦਮਈ ਜੀਵਨ ਹੈ ਜਿਹੜਾ ਜਿਉਣਾ ਚਾਹੁੰਦਾ ਹੈ। ਠੀਕ ਹੈ ਬੇਟਾ, ਕਹਿੰਦਾ ਜ਼ਿੰਦਗੀ ਜਿਉਣ ਦੀ ਇੱਕ ਚੰਗੀ ਕਲਾ ਹੈ ਹਰ ਰੋਜ਼ ਯੋਗ ਕਰਨਾ, ਕਦੇ-ਕਦੇ ਤਪੱਸਿਆ ਕਰਨਾ, ਦਿਲਚਸਪ ਕਹਾਣੀਆਂ, ਨਾਵਲ ਪੜ੍ਹਨਾ। ਅੱਗੇ ਹੈਗਾ ਦੂਜਿਆਂ ਲਈ ਜਿਉਣਾ, ਸਿਰਫ ਆਪਣੇ ਲਈ ਨਹੀਂ। ਤਾਂ ਬੇਟਾ ਆਹ ਬੈਸਟ ਆਨਸਰ ਆ, ਕਿਉਂਕਿ ਪੈਰੇ 'ਚ ਉਹਨਾਂ ਨੇ ਸਾਨੂੰ ਦੱਸਿਆ ਵੀ ਜਦੋਂ ਅਸੀਂ ਦੂਜਿਆਂ ਲਈ ਜਿਵਾਂਗੇ ਤਾਂ ਸਾਡੇ ਸਾਰੇ ਖੁਸ਼ੀਆਂ ਦੇ ਰਸਤੇ ਖੁੱਲ੍ਹ ਜਾਣਗੇ। ਠੀਕ ਹੈ, ਇਹਦੇ ਲਈ ਬੇਟਾ ਇੱਕ ਸਪੈਸ਼ਲ ਵੀਡੀਓ ਵੀ ਬਣਾਈ ਹੋਈ ਹੈ, ਰੱਬ ਦੇ ਦੋਸਤ ਬਣੋ। ਠੀਕ ਹੈ, ਉਹ ਵੀਡੀਓ ਤੁਸੀਂ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਊਗਾ ਸਾਰਾ। ਅੱਗੇ ਬੇਟਾ ਹੈਗਾ ਸਵਾਲ ਨੰਬਰ 88, ਦੂਜਿਆਂ ਲਈ ਜਿਉਣ ਦਾ ਪ੍ਰਭਾਵ ਹੋਵੇਗਾ, ਸਾਡੀ ਜ਼ਿੰਦਗੀ ਵੀ ਦੂਜਿਆਂ ਵਰਗੀ ਬਣ ਜਾਵੇਗੀ। ਅੱਗੇ ਕਹਿੰਦਾ ਪਿਆ ਲੋਕ ਸਾਨੂੰ ਪਿਆਰ ਕਰਨ ਲੱਗ ਪੈਣਗੇ, ਖੁਸ਼ੀ ਦੇ ਦਰਵਾਜ਼ੇ ਖੁੱਲ੍ਹਣਗੇ। ਤਾਂ ਬੇਟਾ ਉਪਰੋਕਤ ਸਾਰੇ ਇਹਦਾ ਬੇਟਾ D1 ਹੈ ਜਿਹੜਾ ਸਾਰਿਆਂ ਤੋਂ ਬੈਸਟ ਆਲਟਰਨੇਟਿਵ ਹੈਗਾ ਆ। ਠੀਕ ਹੈ, ਸਾਨੂੰ ਦੂਜੇ ਵੀ ਪਿਆਰ ਕਰਨ ਲੱਗ ਪੈਣਗੇ। ਇੱਥੇ ਬੇਟਾ ਜਦੋਂ ਹਿੰਦੀ ਤੋਂ ਪੰਜਾਬੀ, ਦੂਜਿਆਂ ਵਰਗੀ ਨਹੀਂ, ਦੂਜਿਆਂ ਦੀ ਵੀ ਬਣ ਜਾਵੇਗੀ। ਠੀਕ ਹੈ ਬੇਟਾ, ਇਹ ਹੈ। ਠੀਕ ਹੈ, ਉਹ ਹਿੰਦੀ ਤੋਂ ਜਦੋਂ ਟਰਾਂਸਲੇਟ ਕੀਤਾ ਥੋੜ੍ਹਾ ਜਿਹਾ ਵੇਰੀਏਸ਼ਨ ਰਹਿ ਗਈ ਸੀ। ਤਾਂ ਉਪਰੋਕਤ ਸਾਰੇ ਜਿਹੜੇ ਆ ਇਹਦਾ ਬੈਸਟ ਆਲਟਰਨੇਟਿਵ ਹੈਗਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 89, ਦਿੱਤੇ ਗਏ ਹਵਾਲੇ ਬੇਟਾ ਅਸਲ 'ਚ ਪੈਰੇ ਆ, ਪੈਰੇ ਲਈ ਸਭ ਤੋਂ ਢੁਕਵਾਂ ਸਿਰਲੇਖ ਕੀ ਹੋ ਸਕਦਾ ਹੈ? ਜੀਵਨ ਵਿੱਚ ਯੋਗ ਅਭਿਆਸ, ਜੀਵਨ ਇੱਕ ਤਪੱਸਿਆ, ਜੀਵਨ ਜਿਉਣ ਦੀ ਕਲਾ, ਜੀਵਨ ਅਤੇ ਪਰਮਾਤਮਾ। ਤਾਂ ਬੇਟਾ ਸਭ ਤੋਂ ਢੁਕਵਾਂ ਸਿਰਲੇਖ ਸਾਨੂੰ ਜੀਵਨ ਜਿਉਣ ਦੀ ਕਲਾ ਦੱਸੀ ਗਈ ਹੈ ਵੀ ਅਸੀਂ ਖੁਸ਼ਹਾਲ ਜੀਵਨ ਕਿਵੇਂ ਜਿਉ ਸਕਦੇ ਹਾਂ ਦੂਜਿਆਂ ਦੀ ਮਦਦ ਕਰਕੇ। ਠੀਕ ਹੈ ਬੇਟਾ, ਅੱਗੇ ਕਹਿੰਦਾ ਸ਼ਬਦ ਜੋੜ ਦੇ ਦ੍ਰਿਸ਼ਟੀਕੋਣ ਤੋਂ ਸਹੀ ਸ਼ਬਦ ਚੁਣੋ। ਸ਼ਬਦ ਜੋੜ ਦੇ ਦ੍ਰਿਸ਼ਟੀਕੋਣ ਤੋਂ ਸਹੀ ਸ਼ਬਦ ਚੁਣੋ। ਚਮਕਦਾਰ, ਚਮਕੀਲਾ, ਚਮਕਦਰ, ਚਮਕਦਾਰ। ਤਾਂ ਬੇਟਾ ਕਿਹੜਾ ਹੈਗਾ ਆ? ਚਮਕਦਾਰ। ਇਹ ਸ਼ਬਦ ਜੋੜ ਦੇ ਦ੍ਰਿਸ਼ਟੀਕੋਣ ਤੋਂ ਸਭ ਤੋਂ ਸਹੀ ਸ਼ਬਦ ਹੈਗਾ ਆ।
ਤਾਂ ਬੇਟਾ, ਆਹ ਚਮਕਦਾਰ ਆ ਜਿਹੜਾ ਠੀਕ ਸ਼ਬਦ ਜੋੜ ਹੈਗਾ ਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹਦੇ ਨਾਲ ਹੀ ਬੇਟਾ ਇਹ ਜਿਹੜਾ ਹੈਗਾ ਆ ਤੁਹਾਡਾ ਇਹ ਪੈਰਾ ਕੰਪਲੀਟ ਹੋ ਗਿਆ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ ਹੈ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।